ਤੇ ਕਦੇ ਫਿਰ ਉਦੋਂ ਕੰਮ ਵਾਸਤੇ ਛਿੱਤਰ ਵੀ ਪੈਂਦੇ ਸੀ?
ਵਾਧੂ, ਬਹੁਤ।
ਜਿਵੇਂ ਕਿ?
ਹਾਂ, ਪਾਪਾ ਜੀ ਨੇ ਜਦੋਂ ਕੋਈ ਨਾ ਕੋਈ ਗਲਤੀ ਹੋ ਜਾਣੀ, ਕੁੱਟਣਾ ਬਹੁਤ ਮੇਰੇ ਯਾਰ ਦੋਸਤ।
ਮਤਲਬ ਸ਼ਰੇਆਮ ਹੀ ਕੁੱਟ ਦਿੰਦੇ ਸੀਗੇ?
ਹਾਂ, ਵਾਧੂ, ਬਹੁਤ ਛਿੱਤਰ ਪਏ ਨੇ। ਵੈਸੇ ਉਹ ਛਿੱਤਰ ਪਏ ਹੋਏ ਆਪਣੇ ਅੱਜ ਕੰਮ ਆ ਰਹੇ ਨੇ।
ਹੂੰ।
ਬਹੁਤ ਵਧੀਆ, ਕਿਉਂ ਆਪਾਂ ਕੋਈ ਨਸ਼ਾ ਨਹੀਂ ਕਰ ਰਹੇ।
ਹੂੰ।
ਸ਼ਾਇਦ ਜੇ ਮੰਨ ਲਓ ਉਹ ਪਾਪਾ ਜੀ ਨਾ ਆਪਾਂ ਨੂੰ ਘੂਰਦੇ, ਨਾ ਆਪਣੇ 'ਤੇ ਇਹ ਗੱਲਾਂ ਹੁੰਦੀਆਂ ਹੈ ਨਾ, ਔਖ ਨਾ ਹੁੰਦੀ, ਆਪਾਂ ਆਹ ਦਿਨ ਨਹੀਂ ਸੀ ਦੇਖਣੇ, ਮੈਨੂੰ ਲੱਗਦਾ।
ਹੂੰ। ਹੂੰ। ਕਿਉਂਕਿ ਅੱਜ ਦੇ ਹਾਲਾਤ ਬਹੁਤ ਮਾੜੇ
ਕਿ ਆਪਾਂ ਕੋਈ ਹਾਂ, ਹਾਲਾਤ ਬਹੁਤ ਮਾੜੇ ਨੇ ਬਾਈ। ਹੁਣ ਇਹ ਦੇਖ ਲਓ, ਕੋਈ ਕੋਈ ਮੰਨ ਕੇ ਬੱਚਾ ਹੈਗਾ ਜਿਹੜਾ ਨਸ਼ਾ ਨਹੀਂ ਕਰਦਾ, ਤਕਰੀਬਨ ਸਾਰੇ ਕਰਦੇ।
ਕਰਦੇ।
ਮੈਂ ਬੇਨਤੀ ਕਰਦਾ ਵੀ ਇਸ ਦਲਦਲ ਦੇ ਵਿੱਚੋਂ ਨਿਕਲ ਜਾ।
ਹੂੰ। ਕਿਉਂਕਿ ਕਿਤੇ ਨਾ ਕਿਤੇ ਮਾਂ ਪਿਓ ਨੂੰ ਭੁਗਤਣਾ ਪੈ ਜਾਂਦਾ।
ਬਹੁਤ ਔਖਾ, ਹਾਂ, ਮਾਂ ਪਿਓ ਨੂੰ ਭੁਗਤਣਾ ਬਹੁਤ ਔਖਾ ਹੈ ਨਾ।
ਕਦੇ ਇਹ ਗੱਲ ਹੋਈ ਨਹੀਂ ਸੀ ਫਿਰ ਵੀ, ਕਿਉਂਕਿ ਤੁਸੀਂ ਤਾਂ ਜਿਵੇਂ ਦੱਸ ਰਹੇ ਹੋ ਵੀ ਮੇਰਾ ਪਾਪਾ ਖੁਦ ਦਾਰੂ ਪੀਂਦਾ ਸੀਗਾ ਤੇ ਤੁਹਾਨੂੰ ਰੋਕਦੇ ਸੀ।
ਹੂੰ। ਮੈਂ ਬਹੁਤ ਕਹਿੰਦਾ ਸੀਗਾ, ਬਹੁਤ ਰੋਕਿਆ ਮੈਂ ਪਾਪਾ ਜੀ ਨੂੰ।
ਹੂੰ।
ਬਹੁਤ, ਚਲੋ ਕਰਮਾਂ ਦੀ ਗੱਲ ਆ ਜੀ।
ਤੇ ਰੁਕ ਗਏ ਫਿਰ?
ਹਾਂ, ਰੋਕ ਗਏ। ਹੁਣ ਦੇਖ ਲਓ ਇੰਨੇ ਸਾਲ ਹੋ ਗਏ ਕਿ ਪੀਤੀ ਨਾ ਅੰਮ੍ਰਿਤ ਛਕਿਆ ਉਹਨਾਂ ਦਾ।
ਅੱਛਾ, ਲੰਬੇ ਸਮੇਂ ਤੋਂ ਛੱਡੇ।
ਹੁਣ ਲੰਬੇ ਸਮੇਂ ਤੋਂ, ਹੁਣ ਤਾਂ ਤਕਰੀਬਨ ਇਹਨਾਂ ਨੇ 97 98 ਦੀ ਛੱਡਿਆ ਹੋਇਆ। ਜਦੋਂ ਮੈਂ ਦੁਬਈ ਚਲ ਗਿਆ, ਇਹਨਾਂ ਨੇ ਛੱਡ
ਇਹਨਾਂ ਨੇ ਸ਼ਰਾਬ ਛੱਡਤੀ।
ਮੁੜ ਕੇ ਨਹੀਂ ਅੰਮ੍ਰਿਤ ਛਕਿਆ। ਅਸੀਂ ਸ਼ਹੀਦਾਂ ਨੂੰ ਮੰਨਦੇ ਹਾਂ ਬਾਬਾ ਜੀ।
ਯਾਨੀ ਕਿ 30 ਸਾਲ ਦੇ ਲਗਭਗ ਹੋ ਗਏ।
ਹਾਂ, ਬਿਲਕੁਲ ਜੀ।